ਝੋਨੇ ਵਿੱਚ ਕਿਸਾਨਾਂ ਦੇ ਵੱਲੋਂ ਦਾਣੇਦਾਰ ਕੀਟਨਾਸ਼ਕ ਜ਼ਹਿਰਾਂ ਜਿਵੇਂ cartap hydrochloride ਜਾਂ chlorantraniliprole ਜਿਹੜਾ ferrtera ਵਾਲਾ ਟੈਕਨੀਕਲ ਆ, ਜਾਂ ਇਸ ਤਰ੍ਹਾਂ ਦੀਆਂ ਹੋਰ ਵੀ ਕੁਝ ਜ਼ਹਿਰਾਂ ਨੇ ਜਿਹੜੀਆਂ ਝੋਨੇ ਦੇ ਵਿੱਚ ਵਰਤੀਆਂ ਜਾਂਦੀਆਂ ਨੇ। ਇਹ ਜ਼ਹਿਰਾਂ ਮੁੱਖ ਤੌਰ 'ਤੇ ਪੱਤਾ ਲਪੇਟ ਸੁੰਡੀ ਅਤੇ ਗੋਭ ਦੀ ਸੁੰਡੀ ਦੇ ਖਾਤਮੇ ਦੇ ਲਈ ਵਰਤੀਆਂ ਜਾਂਦੀਆਂ ਨੇ। ਪਰ ਬਹੁਤ ਸਾਰੇ ਜ਼ਿਮੀਂਦਾਰ ਝੋਨੇ ਦੇ ਵਿੱਚ ਝੋਨੇ ਨੂੰ ਹਰਾ ਭਰਾ ਕਰਨ ਦੇ ਲਈ ਜਾਂ ਫਿਰ ਫੁਟਾਰੇ ਦੇ ਵਾਸਤੇ, ਵਧੀਆ ਟਿਲਰਿੰਗ ਦੇ ਵਾਸਤੇ ਇਹਨਾਂ ਦੀ ਵਰਤੋਂ ਕਰਦੇ ਨੇ। ਯੂਰੀਏ ਦੀ ਤੀਜੀ ਕਿਸ਼ਤ ਦੇ ਵਿੱਚ ਆਮ ਕਰਕੇ ਜ਼ਿਮੀਂਦਾਰ ਇਹਨਾਂ ਜ਼ਹਿਰਾਂ ਨੂੰ ਯੂਰੀਏ 'ਚ ਰਲਾ ਕੇ ਖੇਤ 'ਚ ਪਾ ਦਿੰਦੇ ਨੇ। ਭਾਵੇਂ ਉਸ ਵੇਲੇ ਇਹਨਾਂ ਜ਼ਹਿਰਾਂ ਦੀ ਜ਼ਰੂਰਤ ਹੋਵੇ, ਭਾਵੇਂ ਨਾ ਹੋਵੇ, ਪਰ ਜ਼ਿਆਦਾ ਜ਼ਿਮੀਂਦਾਰ ਇਹਨਾਂ ਦੀ ਵਰਤੋਂ ਕਰਦੇ ਨੇ। ਪਰ ਕੀ ਇਹਨਾਂ ਜ਼ਹਿਰਾਂ ਦਾ ਫਟਾਰੇ ਦੇ ਨਾਲ ਜਾਂ ਟਿਲਰਿੰਗ ਦੇ ਨਾਲ ਜਾਂ ਝਾੜ ਦੇ ਵਿੱਚ ਕੋਈ ਵਾਧਾ ਕਰਨ 'ਚ ਕਿੰਨਾ ਕੁ ਯੋਗਦਾਨ ਹੈ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਦੋਸਤੋ, ਜੇ ਚੈਨਲ ਦੇ ਉੱਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਖੇਤੀ ਸੰਬੰਧੀ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਇਹ ਜਿਹੜੀਆਂ ਜ਼ਹਿਰਾਂ ਝੋਨੇ ਦੇ ਵਿੱਚ ਸਿਰਫ ਅਤੇ ਸਿਰਫ ਕੀੜੇ ਮਾਰਨ ਜਾਂ ਸੁੰਡੀਆਂ ਦੇ ਖਾਤਮੇ ਲਈ ਵਰਤੀਆਂ ਜਾਂਦੀਆਂ ਨੇ, ਨਾ ਕਿ ਝੋਨੇ ਦੇ ਵਿੱਚ ਫਟਾਰੇ ਦੇ ਵਾਸਤੇ ਜਾਂ ਫਿਰ ਟਿਲਰਿੰਗ ਦੇ ਵਾਸਤੇ, ਚੰਗੇ ਝਾੜ ਦੇ ਵਾਸਤੇ। ਕਿਸੇ ਵੀ ਕੰਪਨੀ ਦੇ ਵੱਲੋਂ ਕੋਈ ਇਸ ਤਰ੍ਹਾਂ ਦੀ ਰਿਕਮੈਂਡੇਸ਼ਨ ਨਹੀਂ। ਜ਼ਹਿਰਾਂ ਬਣਾਉਣ ਵਾਲੀਆਂ ਜਿੰਨੀਆਂ ਵੀ ਕੰਪਨੀਆਂ ਨੇ, ਸਾਰੀਆਂ ਦੇ ਵੱਲੋਂ ਕਿਤੇ ਵੀ ਇਹ ਦਾਅਵਾ ਨਹੀਂ ਕੀਤਾ ਗਿਆ ਕਿ ਇਹਨਾਂ ਜ਼ਹਿਰਾਂ ਦੀ ਵਰਤੋਂ ਦੇ ਨਾਲ ਜ਼ਿਆਦਾ ਫਟਾਰਾ ਹੋਵੇਗਾ ਜਾਂ ਜ਼ਿਆਦਾ ਟਿਲਰਿੰਗ ਹੋਵੇਗੀ। ਨਾ ਹੀ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਇਹਨਾਂ ਜ਼ਹਿਰਾਂ ਦੀ ਵਰਤੋਂ ਸੰਬੰਧੀ ਕੋਈ ਸਿਫਾਰਸ਼ ਕੀਤੀ ਗਈ ਹੈ। ਸਿਰਫ ਅਤੇ ਸਿਰਫ ਬਾਸਮਤੀ ਝੋਨੇ ਵਿੱਚ ਗੋਭ ਦੇ ਕੀੜੇ ਦੇ ਵਾਸਤੇ ਇਹਨਾਂ ਜ਼ਹਿਰਾਂ ਦੀ ਵਰਤੋਂ ਦੀ ਸਿਫਾਰਸ਼ ਕੀਤੀ ਗਈ ਹੈ। ਪਰਮਲ ਝੋਨੇ ਦੇ ਵਿੱਚ ਇਹਨਾਂ ਜ਼ਹਿਰਾਂ ਦੀ ਕਿਤੇ ਵੀ ਕੋਈ ਵਰਤੋਂ ਦੀ ਸਿਫਾਰਸ਼ ਨਹੀਂ ਹੈ। ਜ਼ਿਆਦਾ ਫਟਾਰੇ ਜਾਂ ਟਿਲਰਿੰਗ ਦਾ ਜਿਹੜਾ ਸੰਬੰਧ ਆ, ਤੱਤਾਂ ਦੀ ਪੂਰਤੀ ਦੇ ਨਾਲ ਆ। ਇਹਨਾਂ ਜ਼ਹਿਰਾਂ ਦੇ ਵਿੱਚੋਂ ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੋਈ ਤੱਤ ਨਹੀਂ ਮਿਲਦਾ ਜਿਹਦੇ ਨਾਲ ਝਾੜ ਦੇ ਵਿੱਚ ਵਾਧਾ ਹੁੰਦਾ ਹੋਵੇ ਜਾਂ ਕਿਸੇ ਤੱਤ ਦੀ ਘਾਟ ਦੀ ਪੂਰਤੀ ਹੁੰਦੀ ਹੋਵੇ। ਇਸ ਕਰਕੇ ਇਹਨਾਂ ਜ਼ਹਿਰਾਂ ਦੇ ਨਾਲ ਫਟਾਰੇ ਦਾ ਜਾਂ ਚੰਗੀ ਟਿਲਰਿੰਗ ਦਾ ਕੋਈ ਸੰਬੰਧ ਨਹੀਂ। ਹਾਂ, ਝੋਨੇ ਦੇ ਵਿੱਚ ਹਰੇਪਣ ਦੇ ਵਿੱਚ ਜ਼ਰੂਰ ਵਾਧਾ ਹੋ ਜਾਂਦਾ, ਕਿਉਂਕਿ ਫਾਈਟੋਟੋਨਿਕ ਇਫੈਕਟ ਦੇ ਕਾਰਨ ਝੋਨੇ ਵਿੱਚ ਕਲੋਰੋਫਿਲ ਵਿੱਚ ਥੋੜ੍ਹਾ ਜਿਹਾ ਜ਼ਰੂਰ ਵਾਧਾ ਹੁੰਦਾ, ਜਿਸ ਕਰਕੇ ਝੋਨੇ ਦਾ ਜਿਹੜਾ ਰੰਗ ਹੈ ਕੁਝ ਦਿਨ ਹਰਾ ਭਰਾ ਜ਼ਰੂਰ ਲੱਗਦਾ, ਪਰ ਇਹਦੇ ਨਾਲ ਝੋਨੇ ਦੇ ਝਾੜ ਉੱਤੇ ਕੋਈ ਅਸਰ ਨਹੀਂ ਪੈਂਦਾ। ਉਲਟਾ ਜ਼ਿਆਦਾ ਹਰੇਪਨ ਦੇ ਹੋਣ ਕਰਕੇ ਝੋਨੇ ਦੇ ਵਿੱਚ ਬਿਮਾਰੀ ਜਾਂ ਜਿਹੜਾ ਕੀਟਾਂ ਦਾ ਹਮਲਾ ਜ਼ਿਆਦਾ ਹੋ ਸਕਦਾ।
ਝੋਨੇ ਦੇ ਵਿੱਚ ਇਹ ਦਵਾਈਆਂ ਆਮ ਕਰਕੇ ਕੀੜੇ ਦੇ ਆਉਣ ਤੋਂ ਪਹਿਲਾਂ ਆਪਾਂ ਵਰਤਦੇ ਹਾਂ। ਦਵਾਈਆਂ ਦਾ ਜਿਹੜਾ ਅਸਰ ਹੈ 15-20 ਦਿਨ ਤੱਕ ਜ਼ਰੂਰ ਰਹਿੰਦਾ। ਜੇਕਰ ਇਸ ਸਮੇਂ ਦੇ ਦਰਮਿਆਨ ਕਿਸੇ ਤਰ੍ਹਾਂ ਦਾ ਕੋਈ ਕੀਟ ਫਸਲ ਦੇ ਉੱਤੇ ਹਮਲਾ ਕਰਦਾ ਤਾਂ ਇਹ ਉਹਨੂੰ ਜ਼ਰੂਰ ਰੋਕ ਕੇ ਰੱਖਦੀਆਂ ਨੇ, ਕਿਉਂਕਿ ਬੂਟੇ ਦੇ ਉੱਤੇ ਕੌੜਾਪਣ ਆ ਜਾਂਦਾ ਅਤੇ ਬੂਟੇ ਦੇ ਉੱਪਰ ਇਹਨਾਂ ਕੀਟਾਂ ਦਾ ਹਮਲਾ ਨਹੀਂ ਹੁੰਦਾ। ਦੋ ਕੀੜਿਆਂ ਨੂੰ ਵਧੀਆ ਕੰਟਰੋਲ ਰੱਖਦੀਆਂ ਨੇ ਇਹ, ਪੱਤਾ ਲਪੇਟ ਸੁੰਡੀ ਅਤੇ ਗੋਭ ਦੇ ਕੀੜੇ ਨੂੰ। ਪਰ 15-20 ਦਿਨ ਤੱਕ ਇਹਦਾ ਅਸਰ ਰਹਿੰਦਾ। ਉਸ ਤੋਂ ਬਾਅਦ ਜੇਕਰ ਹਮਲਾ ਹੁੰਦਾ ਤਾਂ ਇਹ ਦਵਾਈਆਂ ਉਹਨੂੰ ਫਿਰ ਨਹੀਂ ਰੋਕਦੀਆਂ, ਸਗੋਂ ਹਮਲਾ ਜ਼ਿਆਦਾ ਹੋ ਜਾਂਦਾ। ਹੁਣ ਇਹ ਦਵਾਈਆਂ ਆਪਾਂ ਪਾਉਂਦੇ ਕਦੋਂ ਆ? ਜਦੋਂ ਬੂਟੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਹਮਲਾ ਨਹੀਂ ਹੁੰਦਾ, ਕਿਉਂਕਿ ਇਹ ਦਵਾਈਆਂ ਪ੍ਰੀਵੈਂਟਿਵ ਕੰਮ ਕਰਦੀਆਂ ਨੇ। ਹਮਲਾ ਹੋਣ ਤੋਂ ਪਹਿਲਾਂ ਪਹਿਲਾਂ ਇਹ ਉਹ ਹਮਲੇ ਨੂੰ ਰੋਕ ਕੇ ਜ਼ਰੂਰ ਰੱਖ ਸਕਦੀਆਂ ਨੇ, ਪਰ ਜਦੋਂ ਇੱਕ ਵਾਰੀ ਕੀੜਾ ਫਸਲ ਦੇ ਉੱਤੇ ਆ ਜਾਂਦਾ, ਫਿਰ ਇਹ ਉਹਨੂੰ ਕੰਟਰੋਲ ਨਹੀਂ ਕਰ ਸਕਦੀਆਂ। ਸੋ ਆਪਾਂ ਬਿਨਾਂ ਜ਼ਰੂਰਤ ਤੋਂ ਹੀ ਇਹਨਾਂ ਨੂੰ ਖੇਤ ਦੇ ਵਿੱਚ ਪਾ ਦਿੰਦੇ ਹਾਂ, ਤਾਂ ਫਿਰ ਆਪਾਂ ਨੂੰ ਫਾਇਦੇ ਦੀ ਥਾਂ 'ਤੇ ਜਿਹੜਾ ਇਹ ਨੁਕਸਾਨ ਹੋ ਜਾਂਦਾ, ਕਿਉਂਕਿ ਖੇਤ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਮਿੱਤਰ ਕੀੜੇ ਨੇ ਜਿਹੜੇ ਇਹਨਾਂ ਦਵਾਈਆਂ ਦੀ ਵਜ੍ਹਾ ਕਰਕੇ ਮਰ ਜਾਂਦੇ ਨੇ। ਇਸ ਨਾਲ ਖੇਤ ਦੀ ਉਪਜਾਊ ਸ਼ਕਤੀ ਪ੍ਰਭਾਵਿਤ ਹੁੰਦੀ ਹੈ। ਇਸ ਕਰਕੇ ਝਾੜ ਵਧਣ ਦੀ ਥਾਂ ਝਾੜ ਘਟਣ ਦਾ ਕਾਰਨ ਵੀ ਇਹ ਦਵਾਈਆਂ ਬਣ ਸਕਦੀਆਂ ਨੇ। ਸੋ ਆਪਾਂ ਨੂੰ ਇਹ ਸਮਝਣ ਦੀ ਜ਼ਰੂਰਤ ਹੈ, ਇਹ ਦਵਾਈਆਂ ਕੀੜਿਆਂ ਨੂੰ ਜਾਂ ਸੁੰਡੀਆਂ ਨੂੰ ਕੰਟਰੋਲ ਕਰਨ ਦੇ ਲਈ ਵਰਤੀਆਂ ਜਾਂਦੀਆਂ ਨੇ, ਨਾ ਕਿ ਫਸਲ ਦੇ ਵਿੱਚ ਕਿਸੇ ਤਰ੍ਹਾਂ ਦਾ ਫਟਾਰਾ ਕਰਨ ਦੇ ਲਈ ਜਾਂ ਫਸਲ ਨੂੰ ਹਰਾ ਭਰਾ ਕਰਨ ਦੇ ਲਈ ਇਹਨਾਂ ਦਵਾਈਆਂ ਨੂੰ ਵਰਤਣ ਦੀ ਆਪਾਂ ਨੂੰ ਜ਼ਰੂਰਤ ਨਹੀਂ। ਦੇਖੋ, ਗੋਭ ਦੀ ਸੁੰਡੀ ਦਾ ਹਮਲਾ ਤਾਂ ਹੁਣ ਵੈਸੇ ਵੀ ਘੱਟ ਹੋ ਗਿਆ, ਆਪਾਂ ਨੂੰ ਪਤਾ ਵੀ ਬਹੁਤ ਘੱਟ ਖੇਤਾਂ ਦੇ ਵਿੱਚ ਇਹਦਾ ਜਿਹੜਾ ਹਮਲਾ ਦੇਖਣ ਨੂੰ ਮਿਲਦਾ। ਬਾਸਮਤੀ ਕਿਸਮਾਂ ਦੇ ਵਿੱਚ ਥੋੜ੍ਹਾ ਬਾਹਲਾ ਜਿਹੜਾ ਗੋਭ ਦੇ ਕੀੜੇ ਦਾ ਹਮਲਾ ਦੇਖਣ ਨੂੰ ਮਿਲਦਾ, ਪਰ ਜਿਹੜੀਆਂ ਪਰਮਲ ਕਿਸਮਾਂ ਨੇ ਉਹਨਾਂ ਦੇ ਵਿੱਚ ਗੋਭ ਦੇ ਕੀੜੇ ਦਾ ਹਮਲਾ ਹੁਣ ਬਹੁਤ ਘੱਟ ਗਿਆ, ਹੁਣ ਅੱਗੇ ਵਾਂਗ ਨਹੀਂ ਹੁੰਦਾ। ਪੱਤਾ ਲਪੇਟ ਸੁੰਡੀ ਦਾ ਹਮਲਾ ਜ਼ਰੂਰ ਹੁੰਦਾ, ਪਰ ਉਹ ਹਮਲਾ ਇੰਨਾ ਵੱਡਾ ਨੁਕਸਾਨ ਨਹੀਂ ਕਰ ਸਕਦਾ ਜਿੰਨਾ ਵੱਡਾ ਇਹ ਨੁਕਸਾਨ ਆਪਾਂ ਦਵਾਈਆਂ ਪਾ ਕੇ ਧਰਤੀ ਦਾ ਕਰ ਦਿੰਦੇ ਹਾਂ। ਪੱਤਾ ਲਪੇਟ ਸੁੰਡੀ ਨੂੰ ਮਾਰਨ ਦੇ ਲਈ ਸੁੰਡੀ ਆਉਣ ਤੋਂ ਬਾਅਦ ਕੁਝ ਸਪਰੇਆਂ ਨੇ ਜਿਹੜੀਆਂ ਕਰ ਸਕਦੇ ਹਾਂ ਆਪਾਂ। ਜੇਕਰ ਜ਼ਰੂਰਤ ਪੈਂਦੀ ਹੈ, ਸੁੰਡੀ ਆਉਂਦੀ ਹੈ, ਤਾਂ ਆਪਾਂ ਸਪਰੇਅ ਕਰਕੇ ਸੁੰਡੀ ਨੂੰ ਕੰਟਰੋਲ ਕਰ ਸਕਦੇ ਹਾਂ, ਪਰ ਬਿਨਾਂ ਜ਼ਰੂਰਤ ਤੋਂ ਇਹ ਦਵਾਈਆਂ ਪਾਉਣ ਦਾ ਆਪਾਂ ਨੂੰ ਕੀ ਫਾਇਦਾ? ਕੋਈ ਫਾਇਦਾ ਨਹੀਂ। ਸੋ ਇਹ ਦਵਾਈਆਂ ਦੇ ਵਾਸਤੇ ਆਪਾਂ ਸੁੰਡੀ ਆਉਣ ਦੀ ਵੇਟ ਤਾਂ ਨਹੀਂ ਕਰਦੇ, ਸਗੋਂ ਜ਼ਮੀਨ ਦੇ ਵਿੱਚ ਪਹਿਲਾਂ ਹੀ ਪਾ ਦਿੰਦੇ ਹਾਂ। ਸੁੰਡੀ ਆਵੇ ਜਾਂ ਨਾ ਆਵੇ, ਆਪਾਂ ਇਹ ਦਵਾਈਆਂ ਜ਼ਮੀਨ ਦੇ ਵਿੱਚ ਪਾ ਦਿੰਦੇ ਹਾਂ। ਹੁਣ ਜੇਕਰ ਸੁੰਡੀ ਆ ਵੀ ਜਾਂਦੀ ਹੈ, ਕਈ ਵਾਰੀ ਜ਼ਿਆਦਾ ਬਾਰਿਸ਼ ਦੇ ਨਾਲ ਆਪਣੇ ਆਪ ਸੁੰਡੀ ਖਤਮ ਹੋ ਜਾਂਦੀ ਹੈ, ਫਿਰ ਇਹ ਦਵਾਈਆਂ ਪਾਉਣ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਨਿਕਲਦਾ, ਸਗੋਂ ਜਿਹੜੀਆਂ ਦਵਾਈਆਂ ਆਪਾਂ ਵਰਤਦੇ ਹਾਂ ਉਹਨਾਂ 'ਤੇ ਜਿਹੜਾ ਖਰਚਾ ਪੈਂਦਾ ਉਹਦੇ ਨਾਲ ਲਾਗਤ ਖਰਚੇ ਜ਼ਰੂਰ ਵੱਧ ਜਾਂਦੇ ਨੇ। ਸੋ ਸਾਨੂੰ ਸੋਚ ਸਮਝ ਕੇ ਦਵਾਈਆਂ ਵਰਤਣ ਦੀ ਲੋੜ ਹੈ। ਕਿਸੇ ਦੇ ਕਹੇ ਸੁਣੇ 'ਤੇ ਦੇਖੋ ਦੇਖ ਧੜਾ ਧੜ ਜਿਹੜੀਆਂ ਜ਼ਹਿਰਾਂ ਆਪਾਂ ਮਿੱਟੀ ਦੇ ਵਿੱਚ ਪਾ ਰਹੇ ਹਾਂ, ਉਹਨਾਂ ਦਾ ਆਪਾਂ ਨੂੰ ਨੁਕਸਾਨ ਦਾ ਅੰਦਾਜ਼ਾ ਨਹੀਂ, ਕਿਉਂਕਿ ਮਿੱਟੀ ਦੇ ਵਿੱਚ ਬਿਨਾਂ ਮਤਲਬ ਤੋਂ ਜ਼ਹਿਰ ਪਾਉਣ ਦੇ ਨਾਲ ਜੋ ਨੁਕਸਾਨ ਹੁੰਦਾ ਉਹ ਆਪਣੀ ਸਮਝ ਤੋਂ ਪਰੇ ਆ, ਕਿਉਂਕਿ ਇਹ ਨੁਕਸਾਨ ਆਪਾਂ ਨੂੰ ਇੱਕਦਮ ਦਿਖਾਈ ਨਹੀਂ ਦਿੰਦਾ। ਇਸ ਕਰਕੇ ਆਪਾਂ ਇਹਦੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੇ। ਵੱਡੇ ਮਿੱਤਰ ਕੀੜੇ ਜਿਵੇਂ ਗੰਡੋਏ ਜਾਂ ਹੋਰ ਅਲੱਗ-ਅਲੱਗ ਤਰ੍ਹਾਂ ਦੇ ਮਿੱਤਰ ਕੀੜੇ ਨੇ, ਉਹਨਾਂ ਦੇ ਨਾਲ ਨਾਲ ਬਹੁਤ ਤਰ੍ਹਾਂ ਦੇ ਛੋਟੇ ਜੀਵਾਣੂ ਨੇ ਜਿਹੜੇ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਬਣਾਉਣ 'ਚ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ। ਪਰ ਇਹ ਦਵਾਈਆਂ ਜਿਹੜੀਆਂ ਇਹਨਾਂ ਸਭ ਮਿੱਤਰ ਕੀਟਾਂ ਦੇ ਨਾਲ ਨਾਲ ਜੀਵਾਣੂ ਆਦਿ ਨੂੰ ਸਭ ਨੂੰ ਖਤਮ ਕਰ ਦਿੰਦੇ ਨੇ, ਜਿਹੜੀਆਂ ਕਿ ਬਹੁਤ ਵੱਡੇ ਨੁਕਸਾਨ ਵਾਲੀ ਗੱਲ ਹੈ। ਸੋ ਜ਼ਿਮੀਂਦਾਰਾਂ ਦੇ ਨੂੰ ਇਹ ਸੋਚਣ ਦੀ ਜ਼ਰੂਰਤ ਹੈ ਵੀ ਬਿਨਾਂ ਜ਼ਰੂਰਤ ਤੋਂ ਆਪਾਂ ਇਸ ਤਰ੍ਹਾਂ ਦੀਆਂ ਦਵਾਈਆਂ ਧੜਾ ਧੜ ਆਪਣੀ ਜ਼ਮੀਨ ਦੇ ਵਿੱਚ ਨਾ ਸਿੱਟੀਏ, ਜ਼ਮੀਨ ਦਾ ਨੁਕਸਾਨ ਹੁੰਦਾ, ਉਪਜਾਊ ਸ਼ਕਤੀ ਪ੍ਰਭਾਵਿਤ ਹੁੰਦੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਸਾਥੀਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।